ਹਾਂਜੀ, ਜਿਵੇਂ ਕਮੈਂਟ ਆ ਉਹਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ ਸੈਲਫ ਸਟੱਡੀ ਦੀ, ਵੀ ਜੇ ਕੋਈ ਬੰਦਾ ਚਾਹੁੰਦਾ ਵੀ ਮੈਂ ਕਿਸੇ ਨੂੰ ਪੇ ਨਹੀਂ ਕਰਨਾ, ਵੀ ਸਕੈਮ ਬਹੁਤ ਬਹੁਤ ਸਕੈਮਰ ਤੁਰੇ ਫਿਰਦੇ ਆ, ਮੈਂ ਮੰਨਦਾ, ਜਿਹੜਾ ਮਾਰਕੀਟ ਦੇ ਵਿੱਚ ਸਿਖਾਉਂਦੇ ਆ, ਠੀਕ ਆ, ਹਜ਼ਾਰਾਂ ਡਾਲਰ 'ਚ ਚਾਰਜ ਕਰਦੇ ਆ। ਚਲੋ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਬਟ ਉਹ ਹਰੇਕ ਦਾ ਆਪਦਾ ਆਪਦਾ ਨਜ਼ਰੀਆ ਗਾ, ਠੀਕ ਆ। ਹੁਣ ਮੈਂ ਵੀ ਚਲੋ ਚਾਰਜ ਕਰਦਾ ਫੀਸ ਜਿਹੜੀ ਮੇਰੀ ਥੋੜ੍ਹੀ ਬਹੁਤੀ ਹੈਗੀ ਆ, 100 150 ਡਾਲਰ ਆ, ਅਤੇ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ ਜਿਹੜੇ ਮੈਨੂੰ ਪੈਸੇ ਪੇ ਕਰ ਜਾਂਦੇ ਆ, ਬਾਅਦ 'ਚ ਸੀਰੀਅਸ ਲੈਂਦੇ ਨਹੀਂ ਹੈਗੇ, ਆਉਂਦੇ ਹੀ ਨਹੀਂ, ਫਿਰ ਵੀ ਕਲਾਸ ਲੈਣ ਵੀ ਨਹੀਂ ਆਉਂਦੇ। ਉਹਨਾਂ ਲਈ ਉਹ ਚੀਜ਼ ਮੈਟਰ ਨਹੀਂ ਕਰਦੀ ਹੈ ਨਾ ਉਨਾ ਕੁ ਪੈਸਾ। ਅਤੇ ਉਹ ਮੈਨੂੰ ਇੰਨਾ ਹੁੰਦਾ ਵੀ ਚੱਲ ਜੇ ਕੋਈ ਦਿੰਦਾ ਸੀਰੀਅਸ ਹੋ ਕੇ ਸਿੱਖੇ। ਚਲੋ ਆਪਾਂ ਗੱਲ ਕਰਦੇ ਹਾਂ ਸੈਲਫ ਸਟੱਡੀ ਦੀ। ਸੈਲਫ ਸਟੱਡੀ ਤੁਸੀਂ ਕਰ ਸਕਦੇ ਆ ਜੀ, ਠੀਕ ਹੈ। ਉਹ ਸੋਸ਼ਲ ਮੀਡੀਆ 'ਤੇ ਵੀ ਬਹੁਤ ਕੁਛ ਹੈਗਾ, YouTube 'ਤੇ A to Z material ਪਿਆ ਸਾਰਾ ਟਰੇਡਿੰਗ ਦਾ, ਜਿੰਨਾ ਕਿਸੇ ਨੂੰ ਸਮਝ ਆਉਂਦਾ, ਜੋ ਆਉਂਦਾ, ਸਾਰਾ ਅਗਲੇ ਨੇ YouTube 'ਤੇ ਪਾਇਆ ਵਾ। ਵੱਡੇ ਤੋਂ ਵੱਡੇ ਟਰੇਡਰ ਦਾ ਵੀ, ਛੋਟੇ ਤੋਂ ਛੋਟੇ ਟਰੇਡਰ ਵੀ, ਅੱਜ ਕੱਲ੍ਹ ਹਰੇਕ ਹੀ ਗੁਰੂ ਆ, ਠੀਕ ਆ, ਉਹਦਾ YouTube 'ਤੇ ਹੈਗਾ। ਪਰ ਉਹ ਹੁਣ ਉੱਥੋਂ ਤੁਹਾਨੂੰ ਦੇਖਣਾ ਪੈਣਾ ਵੀ ਕਿਹੜਾ ਤੁਹਾਡੇ ਲਈ ਬੈਨੀਫਿਟ ਆ, ਕਿਹੜਾ ਤੁਹਾਨੂੰ ਨੁਕਸਾਨ ਕਰ ਸਕਦੀ ਹੈ, ਕਿਹੜੀ ਚੀਜ਼ ਤੁਸੀਂ ਸਿੱਖਣੀ ਹੈ, ਕਿਹੜੀ ਗਲਤ ਚੀਜ਼ ਆ, ਕਿਉਂਕਿ ਗਲਤ ਇਨਫੋਰਮੇਸ਼ਨ ਵੀ ਬਹੁਤ ਹੁੰਦੀ ਹੈ ਨਾ ਸੋਸ਼ਲ ਮੀਡੀਆ 'ਤੇ, ਅਤੇ ਉਹ ਤੁਹਾਨੂੰ ਆਪ ਫਾਈਂਡ ਆਊਟ ਕਰਨੀ ਪੈਣੀ ਆ। ਬਾਕੀ ਬੁੱਕਸ ਵਗੈਰਾ ਹੈ ਬਹੁਤ ਹੁੰਦੀਆਂ ਹੈ ਨਾ, ਵੱਡੇ ਵੱਡੀਆਂ ਫਰਮਾਂ, ਟਰੇਡਰ ਆ, ਉਹਨਾਂ ਨੇ ਲਿਖੀਆਂ। ਤੁਸੀਂ ਸਰਚ ਕਰੋ, ਬਿਗਨਰਸ ਲਈ ਜਿਹੜੀਆਂ ਬੁੱਕਸ ਹੈਗੀਆਂ ਉਹ ਰੀਡ ਕਰੋ ਅਤੇ ਅਕਾਊਂਟ ਵਗੈਰਾ ਬਣਾਓ ਆਪਦਾ। ਜਿਹੜੇ ਬਰੋਕਰ ਵਗੈਰਾ ਹੁੰਦੇ ਆ, ਜਿੱਥੇ ਤੁਸੀਂ ਟਰੇਡਿੰਗ ਕਰ ਸਕਦੇ ਆ, ਜਿਹੜੇ ਹੈ ਨਾ ਪਲੈਟਫਾਰਮ ਹੁੰਦੇ ਆ, ਉਹਨਾਂ ਦੇ ਆਪਦੇ ਵੀ ਵੀਡੀਓ ਟਿਊਟੋਰੀਅਲ ਹੁੰਦੇ ਆ, ਉਹ ਤੁਸੀਂ ਦੇਖ ਸਕਦੇ ਹੁੰਦੇ ਆ। ਉਹੀ ਆ ਵੀ ਜੇ ਤੁਸੀਂ ਸੈਲਫ ਸਟੱਡੀ ਕਰਦੇ ਆ ਤਾਂ ਟਾਈਮ ਜ਼ਰੂਰ ਲੱਗੂਗਾ। ਜਿੱਥੇ ਬੰਦੇ ਨੇ 2 ਮਹੀਨਿਆਂ 'ਚ, 3 ਮਹੀਨਿਆਂ 'ਚ ਸਿੱਖਣਾ, ਹੋ ਸਕਦਾ ਉਹਨੂੰ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, 2 ਸਾਲ ਲੱਗ ਜੇ, ਉਹ ਲੱਗ ਜ਼ਰੂਰ ਜਾਊਗਾ, ਪਰ ਸਿੱਖ ਜਾਊਗਾ ਬੰਦਾ। ਐਂ ਨਹੀਂ ਹੈਗਾ ਵੀ ਆਪਾਂ ਸਿੱਖ ਨਹੀਂ ਸਕਦੇ। ਜਿਵੇਂ ਮੈਂ ਕਹਿੰਦਾ ਵੀ ਐਡੀ ਵੀ ਕੋਈ ਔਖੀ ਚੀਜ਼ ਨਹੀਂ ਹੈਗੀ। ਬੰਦਾ ਭਾਵੇਂ ਤੁਸੀਂ ਕਿਸੇ ਤੋਂ ਸਿੱਖ ਲਓ, ਜਾ ਕੇ ਪੈਸੇ ਦੇ ਕੇ ਸਿੱਖ ਲਓ ਜਾਂ ਆਪ ਸੈਲਫ ਸਟੱਡੀ ਕਰ ਲਓ, ਉਹ ਕੀ ਆ, ਤੁਸੀਂ ਟੈਕਨੀਕਲ ਚੀਜ਼ਾਂ ਸਿੱਖ ਸਕਦਾ ਨਾ। ਜਾਂ ਮੇਰੇ ਕੋਲ ਕੋਈ ਆਉਂਦਾ, ਮੈਂ ਕੀ ਸਿਖਾ ਸਕਦਾ? ਟੈਕਨੀਕਲ ਐਨਾਲਿਸਿਸ ਕਰਨਾ ਜਾਂ ਫੰਡਾਮੈਂਟਲ ਐਨਾਲਿਸਿਸ ਕਰਨੇ ਆ, ਚਾਰਟ ਰੀਡ ਕਰਨੇ ਆ, ਐਂਟਰੀ ਐਗਜ਼ਿਟ ਕਿੱਥੇ ਕਰਨੀ ਆ, ਸਟਾਕ ਵਗੈਰਾ ਕਿਹੜੇ ਦੇਖਣੇ ਆ, ਨਿਊਜ਼ ਵਗੈਰਾ ਕਿਵੇਂ ਰੀਡ ਕਰਨੀ ਆ, ਜਿਹੜੀਆਂ ਆਹ ਹੈਗੀਆਂ ਦੁਨਿਆਵੀ ਚੀਜ਼ਾਂ ਉਹ ਸਿਖਾ ਸਕਦਾ। ਬਾਕੀ ਤੁਸੀਂ ਜਿਹੜੀ ਗੱਲ ਸੁਣੀ ਹੋਣੀ ਆ ਵੀ ਟਰੇਡਿੰਗ ਆ ਜਿਹੜਾ, ਉਹ ਜ਼ਿਆਦਾਤਰ ਜਿਹੜੇ ਤੁਹਾਡੇ ਇਮੋਸ਼ਨ ਆ, ਜਿਹੜਾ ਤੁਹਾਡਾ ਮਾਈਂਡ ਸੈੱਟ ਆ, ਤੁਹਾਡੀ ਸਾਈਕੋਲੋਜੀ ਆ ਜਿਹੜੀ, ਉਹਦਾ ਜ਼ਿਆਦਾ ਰੋਲ ਹੁੰਦਾ ਪ੍ਰੋਫਿਟ ਬਣਨ ਦੇ ਵਿੱਚ। ਅਤੇ ਉਹ ਚੀਜ਼ਾਂ ਤੁਹਾਨੂੰ ਕਿੱਡਾ ਵੱਡਾ ਮਰਜ਼ੀ ਟਰੇਡਰ ਆ, ਭਾਵੇਂ ਕਿੰਨਾ ਹੀ ਮਰਜ਼ੀ ਤੁਸੀਂ ਕਿਸੇ ਨੂੰ ਪੈਸੇ ਦੇ ਦਿਓ, ਉਹ ਚੀਜ਼ ਨਹੀਂ ਸਿਖਾ ਸਕਦਾ ਕੋਈ। ਕਿਉਂਕਿ ਜਿਹੜਾ ਤੁਸੀਂ ਡਿਸੀਜਨ ਲੈਣਾ ਜਦੋਂ ਕੁਛ ਬਾਏ ਕਰਨਾ ਜਾਂ ਜਦੋਂ ਲਾਈਵ ਤੁਸੀਂ ਟਰੇਡਿੰਗ ਕਰਦੇ ਹੋਵੋਗੇ, ਜਿਹੜਾ ਐਟ the moment ਤੁਸੀਂ ਡਿਸੀਜਨ ਲੈਣਾ, ਉਹ ਤੁਸੀਂ ਹੀ ਲੈਣਾ, ਤੁਹਾਡੇ ਇਮੋਸ਼ਨ, ਤੁਹਾਡੇ ਮਾਈਂਡ ਸੈੱਟ ਨੇ ਹੀ ਲੈਣਾ। ਤੁਹਾਡੇ ਬਿਹਾਫ 'ਤੇ ਮੈਂ ਜਾਂ ਕੋਈ ਥਰਡ ਬੰਦਾ ਆ ਕੇ ਨਹੀਂ ਕਰ ਸਕਦਾ। ਹਾਂ, ਜੇ ਕੋਈ ਕਹਿ ਰਿਹਾ ਵੀ ਹਾਂ ਭਾਈ ਮੈਨੂੰ ਦੇ ਦੇ 50,000 ਡਾਲਰ ਅਤੇ ਮੈਂ ਤੇਰਾ ਤਿੱਗਣਾ ਕਰਕੇ ਦੇ ਦੂੰ, ਦੁੱਗਣਾ ਕਰਕੇ ਦੇ ਦੂੰ, ਉਹ ਫਾਈਂਡ ਆਊਟ ਚੀਜ਼ਾਂ ਤੁਸੀਂ ਆਪ ਕਰਨੀਆਂ ਨਾ, ਉਹ ਸਕੈਮ ਬਹੁਤ ਹੁੰਦੇ ਆ ਅਤੇ ਆਪ ਸਿੱਖੋ ਜ਼ਰੂਰ। ਬਾਕੀ ਹਾਂ, ਇੱਕ ਗੱਲ ਹੋਰ ਆ, ਜਿਵੇਂ ਬਾਈ ਦਾ ਕਮੈਂਟ ਹੋਰ ਸੀਗਾ ਵੀ ਜਿਹੜੇ ਇਹ ਟਰੇਡਰ ਹੈਗੇ ਆ, ਜਦੋਂ ਟ੍ਰੇਨਿੰਗ ਵਗੈਰਾ ਦਿੰਦੇ ਆ, ਕੋਰਸ ਸੈੱਲ ਕਰਦੇ ਆ, ਠੀਕ ਆ, ਇੱਦਾਂ ਵੱਡੀਆਂ ਵੱਡੀਆਂ ਫਰਮਾਂ ਵੀ ਹੈਗੀਆਂ ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਕੋਰਸ ਆ, ਹਜ਼ਾਰਾਂ ਡਾਲਰਾਂ 'ਚ ਫੀਸ ਆ, ਹੈ ਨਾ, 20-20 ਹਜ਼ਾਰ ਤੱਕ <laughs> ਚੱਲੀ ਜਾਂਦਾ। USA 'ਚ ਬਹੁਤ ਹੈਗੇ ਆ, ਵੱਡੀਆਂ ਫਰਮਾਂ ਵੀ ਸਿਖਾਉਂਦੀਆਂ ਆਪਣਾ ਟਰੇਡਿੰਗ। ਮੈਂ ਜਿੱਥੋਂ ਤੱਕ ਮੇਰਾ ਮਾਈਂਡ ਸੈੱਟ ਆ ਵੀ ਮੈਂ ਜਿਵੇਂ ਫੁੱਲ ਟਾਈਮ ਟਰੇਡਿੰਗ ਕਰਦਾ, ਜਿਹੜਾ ਵੀ ਟਰੇਡਰ ਆ, ਉਹ ਸਾਈਡ 'ਤੇ ਆਪਦਾ ਇੱਕ ਇਨਵੈਸਟਮੈਂਟ ਜ਼ਰੂਰ ਰੱਖਦੇ ਆ। ਜਦੋਂ ਆਪਾਂ ਡੇਲੀ ਮਾਰਕੀਟ ਦੇਖਦੇ ਕਰਦੇ ਆ, ਇੱਕ ਸਾਈਡ ਹਸਲ ਇਨਕਮ ਲਾ ਲਓ ਵੀ ਇਨਵੈਸਟਮੈਂਟ ਹੋ ਜਾਂਦੀ ਆ। ਅਤੇ ਜਿਹੜੇ ਇਹ ਵੀ ਹੁੰਦੇ ਆ ਕੋਰਸ ਵਗੈਰਾ ਜਾਂ ਹਜ਼ਾਰਾਂ ਡਾਲਰਾਂ 'ਚ ਉੱਧਰੋਂ ਵੀ ਪੈਸਾ ਆਉਂਦਾ, ਉਹ ਵੀ ਇੱਕ ਜਿਹੜਾ ਮਨੀ ਫਲੋ ਆ, ਉਹ ਲਗਾਤਾਰ ਆਉਂਦੀ ਰਹਿੰਦੀ ਆ, ਕਿਉਂਕਿ ਜਿਹੜਾ ਟਰੇਡਿੰਗ ਆ, ਹਾਈ ਰਿਸਕ ਜੋਬ ਆ ਇਹ। ਇਹ 'ਚ ਐਂ ਨਹੀਂ ਹੈਗਾ ਵੀ ਬੰਦੇ ਨੂੰ ਕੋਈ 2 ਸਾਲ, 5 ਸਾਲ, 10 ਸਾਲ ਹੋ ਗਏ ਭਾਵੇਂ ਟਰੇਡਿੰਗ ਕਰਦੇ ਨੂੰ, ਪਤਾ ਨਹੀਂ ਬੁੱਧੀ ਦਾ ਕਿੱਦਣ ਭ੍ਰਿਸ਼ਟ ਹੋ ਜੇ ਅਤੇ ਕਿੱਦਣ ਇੱਕ ਹੀ ਫੈਸਲਾ ਤੁਹਾਡਾ ਸਾਰਾ ਪੈਸਾ ਸਾਫ਼ ਕਰ ਦੇ। ਅਤੇ ਉਹੀ ਚੀਜ਼ ਆ ਵੀ ਇੱਕ ਜਿਹੜਾ ਇਨਵੈਸਟਮੈਂਟ ਆ ਜਾਂ ਬਿਜ਼ਨਸ ਆ ਬੰਦੇ ਦਾ ਚੱਲਦਾ। ਅਤੇ ਮੈਂ ਵੀ ਜੇ ਕੋਈ ਮੇਰੇ ਤੋਂ ਸਿੱਖਦਾ ਵੀ ਆ, ਮੈਂ ਪਹਿਲੀ ਗੱਲ ਮੇਰੀ ਇਹੀ ਹੁੰਦੀ ਆ ਵੀ ਜਿਹੜੀ ਤੁਹਾਡੀ ਇਨਕਮ ਆ ਰਹੀ ਆ, ਜਿਹਦੇ ਨਾਲ ਤੁਹਾਡਾ ਘਰ ਚੱਲ ਰਿਹਾ, ਠੀਕ ਆ, ਤੁਹਾਡੀ ਜੋਬ ਆ, ਬਿਜ਼ਨਸ ਆ, ਉਹਦੇ ਨਾਲ ਕਦੇ ਵੀ ਕੰਪਰੋਮਾਈਜ਼ ਨਾ ਕਰੋ ਵੀ ਹਾਂ ਤੁਸੀਂ ਕਹੋਗੇ ਵੀ ਆਪਾਂ ਨੂੰ ਇੱਧਰੋਂ ਪੈਸਾ ਬਣਨ ਲੱਗ ਗਿਆ ਬਹੁਤ ਅਤੇ ਆਪਾਂ ਉਹਨੂੰ ਛੱਡ ਦਿਓ। ਨਹੀਂ ਜੀ, ਉਹ ਤੁਸੀਂ ਰੱਖੋ ਨਾਲ, ਜਿੰਨਾ ਚਿਰ ਤੁਹਾਨੂੰ ਟਰੇਡਿੰਗ ਦੇ ਵਿੱਚ ਚੰਗੀ ਤਰ੍ਹਾਂ ਪੈਰ ਨਹੀਂ ਲੱਗ ਜਾਂਦੇ, ਦੁੱਗਣੇ ਤਿੱਗਣੇ ਪੈਸੇ ਨਹੀਂ ਕਮਾਉਣ ਲੱਗ ਜਾਂਦੇ ਅਤੇ ਇੱਕ ਤੁਹਾਡੀ ਇਨਵੈਸਟਮੈਂਟ ਨਹੀਂ ਸ਼ੁਰੂ ਹੋ ਜਾਂਦੀ ਸਾਈਡ 'ਤੇ ਵੀ ਇੱਕ ਪੈਸਿਵ ਇਨਕਮ ਹੈਗੀ ਆ, ਪੈਸੇ ਨਾਲ ਪੈਸਾ ਜਨਰੇਟ ਹੋਈ ਜਾਂਦਾ। ਅਤੇ ਜਿਹੜੀ ਡੇ ਟਰੇਡਿੰਗ ਆ, ਉਹ ਆਪਾਂ ਚਲੋ ਕਰਦੇ ਹੀ ਹੈਗੇ ਆ ਨਾ, ਉਹ ਕਦੇ ਘਾਟਾ ਕਦੇ ਵਾਧਾ, ਉਹ ਚੱਲੀ ਜਾਂਦਾ, ਉਹ ਫਿਰ ਅੱਗੇ ਅਗਾਂਹ ਹੋਰ ਕਨਸੈਪਟ ਆ। ਬਾਕੀ ਚਲੋ ਚੰਗੀ ਗੱਲ ਆ ਜੀ, ਬਾਈ ਨੇ ਕੁਐਸਚਨ ਪੁੱਛਿਆ, ਸਹੀ ਆ। ਅਤੇ ਬਾਕੀ ਉਹੀ ਸਿੱਖੋ ਜ਼ਰੂਰ ਜੀ, ਜੇ ਕਿਸੇ ਨੇ ਨਹੀਂ ਵੀ ਡੇ ਟਰੇਡਿੰਗ ਕਰਨੀ ਤਾਂ ਚਲੋ ਤੁਹਾਡੇ ਇਨਵੈਸਟਮੈਂਟ 'ਚ ਕੰਮ ਆ ਜਾਊਗਾ, ਬੈਂਕਾਂ 'ਚ ਵੀ ਆਪਾਂ ਜਮ੍ਹਾਂ ਕਰਾਉਣਾ ਹੀ ਹੁੰਦਾ ਅਤੇ ਤੁਹਾਡੇ ਉੱਦਾਂ ਕੰਮ ਆ ਜੂ। ਜ਼ਰੂਰੀ ਨਹੀਂ ਆਪਾਂ ਕਿਸੇ ਨੂੰ ਪੈਸੇ ਦੇ ਕੇ ਸਿੱਖਣਾ, ਸੈਲਫ ਸਟੱਡੀ ਨਾਲ ਵੀ ਹੋ ਜਾਂਦੀਆਂ ਚੀਜ਼ਾਂ, ਪਰ ਉਹੀ ਆ ਵੀ ਤੁਹਾਨੂੰ ਉੱਠਣਾ ਪੈਣਾ, ਆਪ ਉੱਠ ਕੇ ਮੱਥਾ ਮਾਰਨਾ ਪੈਣਾ ਅਤੇ ਉਹ ਫੇਰ ਹੀ ਕੰਮ ਹੋਊਗਾ ਜੀ, ਉਹ ਫੇਰ ਹੀ ਤੁਸੀਂ ਸਿੱਖੋਗੇ।